ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਅੱਜ ਤੋਂ 2-3 ਦਿਨ ਪਹਿਲਾਂ 20 ਜੁਲਾਈ ਨੂੰ ਚੰਡੀਗੜ੍ਹ ਦੇ ਵਿੱਚ ਤੜਕੇ ਤੜਕੇ ਪੀਲਾ ਪੰਜਾ ਚੱਲਦਾ, ਬਲਡੋਜ਼ਰ ਐਕਸ਼ਨ ਹੁੰਦਾ। ਸਭ ਤੋਂ ਚਰਚਿਤ ਇੱਕ ਮਾਰਕੀਟ ਆ ਚੰਡੀਗੜ੍ਹ ਦੀ ਫਰਨੀਚਰ ਮਾਰਕੀਟ। ਕੁਝ ਕੁ ਘੰਟਿਆਂ ਦੇ ਵਿੱਚ ਢਹਿ ਢੇਰੀ ਕਰ ਦਿੱਤੀ ਜਾਂਦੀ ਆ। ਸਾਰੀਆਂ ਦੁਕਾਨਾਂ, ਤਕਰੀਬਨ 116 ਦੇ ਕਰੀਬ ਦੁਕਾਨਾਂ ਢਹਿ ਢੇਰੀ ਕੀਤੀਆਂ ਜਾਂਦੀਆਂ ਨੇ। ਪਰ ਉਸੇ ਮਾਮਲੇ ਦੇ ਵਿੱਚ ਹਾਲਾਂਕਿ ਪਹਿਲਾਂ ਵੀ ਦੁਕਾਨਦਾਰਾਂ ਦੇ ਵੱਲੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਸੀ, ਪਰ ਜਦੋਂ ਇਹ ਪ੍ਰਸ਼ਾਸਨ ਦੀ ਕਾਰਵਾਈ ਹੁੰਦੀ ਹੈ, ਐਕਸ਼ਨ ਤੋਂ ਬਾਅਦ ਫਿਰ ਪ੍ਰਸ਼ਾਸਨ ਦਾ ਜਿਹੜਾ ਪ੍ਰਸ਼ਾਸਨ ਖਿਲਾਫ ਉਹਨਾਂ ਜਿਹੜਾ ਫਰਨੀਚਰ ਮਾਰਕੀਟ ਦੇ ਦੁਕਾਨਦਾਰਾਂ ਦੁਆਰਾ ਹਾਈ ਕੋਰਟ ਦਾ ਰੁਖ ਕੀਤਾ ਜਾਂਦਾ। ਬੀਤੇ ਦਿਨ ਇਸੇ ਫੈਸਲੇ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਦੋਵਾਂ ਧਿਰਾਂ ਦੇ ਵੱਲੋਂ ਆਪੋ ਆਪਣੀਆਂ ਦਲੀਲਾਂ ਦਿੱਤੀਆਂ ਗਈਆਂ ਸੀ, ਪਰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵੱਲੋਂ ਫੈਸਲਾ ਸੁਰੱਖਿਅਤ ਰੱਖ ਲਿਆ ਗਿਆ ਸੀ ਤੇ ਇਸੇ ਮਾਮਲੇ ਦੇ ਵਿੱਚ ਅੱਜ ਮੁੜ ਤੋਂ ਸੁਣਵਾਈ ਹੋਣ ਵਾਲੀ ਆ, ਕੋਈ ਵੀ ਵੱਡਾ ਫੈਸਲਾ ਆ ਸਕਦਾ। ਦਰਅਸਲ ਜਿਹੜਾ ਚੰਡੀਗੜ੍ਹ ਦਾ ਪ੍ਰਸ਼ਾਸਨ ਆ, ਉਹ ਕਹਿੰਦਾ ਹੈ ਕਿ ਜਿਹੜਾ ਇਸ ਦੇ ਪਹਿਲਾਂ ਕਿਸਾਨਾਂ ਨੂੰ ਇਸ ਏਰੀਏ ਦੇ ਜਿੱਥੇ ਫਰਨੀਚਰ ਮਾਰਕੀਟ ਬਣੀ ਹੋਈ ਆ, ਪਹਿਲਾਂ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾ ਚੁੱਕਿਆ ਤੇ ਇਸ ਵਕਤ ਇਹ ਜਿਹੜੀ ਜ਼ਮੀਨ ਆ, ਸਾਰਾ ਏਰੀਆ ਇਹ ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਮ ਆ। ਪਰ ਉਹ ਦੁਕਾਨਦਾਰ ਕਹਿ ਰਹੇ ਨੇ ਕਿ ਜਿਹੜਾ ਅਸੀਂ ਖੁਦ ਕਿਸਾਨਾਂ ਨੂੰ ਇਸ ਦਾ ਜਿਹੜਾ ਬਣਦਾ ਪੈਸਾ ਦਿੱਤਾ ਸੀ, ਪੂਰਾ ਮੁੱਲ ਦੇ ਕੇ ਇਹ ਅਸੀਂ ਖੁਦ ਲਿਆ। ਪਰ ਨਾਲ ਦੀ ਨਾਲ ਦੁਕਾਨਦਾਰ ਹੈ, ਕੁਝ ਨਿੱਜੀ ਚੈਨਲਾਂ ਦੇ ਉੱਤੇ ਉਹਨਾਂ ਦੀਆਂ ਇੰਟਰਵਿਊਜ਼ ਵੀ ਆ ਰਹੀਆਂ ਨੇ, ਉਹ ਸਵਾਲ ਇਹ ਖੜੇ ਕਰ ਰਹੇ ਨੇ ਕਿ ਜੇਕਰ ਸਾਡਾ ਵਾਕਈ ਦੇ ਵਿੱਚ ਨਜਾਇਜ਼ ਕਬਜ਼ਾ ਸੀ ਤਾਂ ਸਾਡੇ ਉੱਪਰ ਇੰਨੇ ਲੰਬੇ ਸਮੇਂ ਤੋਂ ਐਕਸ਼ਨ ਕਿਉਂ ਨਹੀਂ ਹੋਇਆ? ਉੱਤੇ ਨਾਲ ਦੀ ਨਾਲ ਇਹ ਵੀ ਤਰਕ ਦੇ ਰਹੇ ਨੇ ਕਿ ਸਾਡੀਆਂ ਦੁਕਾਨਾਂ ਦੇ ਵਿੱਚ ਬਹੁਤ ਸਾਰੇ ਲੋਕ ਜੁੜੇ ਹੋਏ ਸੀ, ਜਿਹੜੇ ਕੰਮਕਾਰ ਕਰਦੇ ਸੀ, ਉਹਨਾਂ ਨੂੰ ਬੇਰੁਜ਼ਗਾਰ ਚੰਡੀਗੜ੍ਹ ਦੇ ਪ੍ਰਸ਼ਾਸਨ ਦੁਆਰਾ ਕੀਤਾ ਗਿਆ। ਇਸ ਤਰੀਕੇ ਦੇ ਸਵਾਲ ਉਹਨਾਂ ਦੁਕਾਨਦਾਰਾਂ ਦੁਆਰਾ ਖੜੇ ਕੀਤੇ ਗਏ ਨੇ। ਇਸ ਤੋਂ ਬਾਅਦ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਹਾਲਾਂਕਿ ਜਦੋਂ ਪਹਿਲਾਂ ਚੰਡੀਗੜ੍ਹ ਦੇ ਪ੍ਰਸ਼ਾਸਨ ਦੁਆਰਾ ਉਹਨਾਂ ਨੂੰ ਕਿਹਾ ਜਾਂਦਾ ਕਿ ਫਰਨੀਚਰ ਮਾਰਕੀਟ ਦੇ ਵਿੱਚੋਂ ਆਪਣਾ ਕੀਮਤੀ ਸਮਾਨ ਚੱਕ ਲਓ, ਆਪਣੇ ਜੋ ਵੀ ਉਹਨਾਂ ਦਾ ਫਰਨੀਚਰ ਦਾ ਸਮਾਨ ਆ, ਕਿ ਅਸੀਂ ਇਹ ਮਾਰਕੀਟ ਢਹਿ ਢੇਰੀ ਕਰਨੀ ਆ, ਖਾਲੀ ਕਰਕੇ ਇੱਥੇ ਜਿਹੜੇ ਕਲੋਨੀ ਕੱਟੀ ਜਾਣੀ ਹੈ ਜਾਂ ਫਿਰ ਇੱਕ ਸਾਈਕਲ ਟਰੈਕ ਬਣਾਇਆ ਜਾਣਾ, ਪਰ ਉਹ ਦੁਕਾਨਦਾਰ ਉਸ ਵਕਤ ਵੀ ਹਾਈ ਕੋਰਟ ਦਾ ਰੁਖ ਕਰਦੇ ਨੇ, ਪਰ ਹਾਈ ਕੋਰਟ ਦੁਆਰਾ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਰਾਹਤ ਆ ਜਿਹੜੀ ਉਹ ਨਹੀਂ ਦਿੱਤੀ ਜਾਂਦੀ। ਤੇ ਉਸ ਤੋਂ ਬਾਅਦ ਹਾਲਾਂਕਿ ਚੰਡੀਗੜ੍ਹ ਪ੍ਰਸ਼ਾਸਨ ਨੇ ਉਹਨਾਂ ਨੂੰ ਇੱਕ ਵਾਰ ਨੋਟਿਸ ਵੀ ਦਿੱਤਾ ਸੀ ਕਿ ਆਪਣਾ ਕੀਮਤੀ ਸਮਾਨ ਚੱਕ ਲਓ, ਅਸੀਂ 20 ਜੁਲਾਈ ਨੂੰ ਇਸ ਵਕਤ ਤੜਕਸਾਰ ਐਕਸ਼ਨ ਕਰਨਾ। ਤਕਰੀਬਨ 1000 ਦੇ ਕਰੀਬ ਪੁਲਿਸ ਮੁਲਾਜ਼ਮ ਤਾਇਨਾਤ ਕਰਕੇ, ਫਾਇਰ ਬ੍ਰਿਗੇਡ ਦੀਆਂ ਗੱਡੀਆਂ, ਜਿਹੜੀਆਂ ਹੋਰ ਪਾਣੀ ਦੀਆਂ ਗੱਡੀਆਂ, ਐਮਰਜੈਂਸੀ ਐਂਬੂਲੈਂਸਾਂ, ਬਹੁਤ ਕੁਝ ਤਾਇਨਾਤ ਕਰਕੇ, ਜਾਣੀ ਕਿ ਪੂਰਾ ਪੁਲਿਸ ਬਲ ਤਾਇਨਾਤ ਕਰਕੇ ਵੱਡੀ ਗਿਣਤੀ ਦੇ ਵਿੱਚ ਉਸ ਫਰਨੀਚਰ ਮਾਰਕੀਟ ਦੇ ਉੱਪਰ 20 ਜੁਲਾਈ ਨੂੰ ਐਕਸ਼ਨ ਹੁੰਦਾ, ਸਾਰੀ ਢਹਿ ਢੇਰੀ ਕਰ ਦਿੱਤੀ ਜਾਂਦੀ। ਹਾਲਾਂਕਿ ਦੁਕਾਨਾਂ ਕੋਈ ਪੱਕੀਆਂ ਨਹੀਂ ਸੀ, ਟੀਨ ਦੀਆਂ ਚਾਦਰਾਂ ਪਾ ਕੇ ਉਹ ਦੁਕਾਨਾਂ ਬਣਾਈਆਂ ਹੋਈਆਂ ਸੀ ਟੈਂਪਰੇਰੀ ਤੌਰ ਤੇ। ਤਾਂ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਜ਼ਮੀਨ ਇਹ ਪਹਿਲਾਂ ਕਿਸਾਨਾਂ ਨੂੰ ਉਹਨਾਂ ਦਾ ਬਣਦਾ ਮੁੱਲ ਦੇ ਕੇ ਖਰੀਦੀ ਹੋਈ ਹੈ ਤੇ ਇਸ ਕਰਕੇ ਇਹਨਾਂ ਦੇ ਨਜਾਇਜ਼ ਕਬਜ਼ੇ ਸੀ। ਤਕਰੀਬਨ 116 ਦੁਕਾਨਾਂ 2-4 ਘੰਟਿਆਂ ਦੇ ਵਿੱਚ 20 ਜੁਲਾਈ ਨੂੰ ਚੰਡੀਗੜ੍ਹ ਪ੍ਰਸ਼ਾਸਨ ਨੇ ਢਹਿ ਢੇਰੀ ਕਰਤੀਆਂ ਸੀ ਤੇ ਅੱਜ ਇਸ ਮਾਮਲੇ ਦੇ ਵਿੱਚ Punjab and Haryana High Court ਦੇ ਵਿੱਚ ਮੁੜ ਤੋਂ ਸੁਣਵਾਈ ਹੋਣ ਜਾ ਰਹੀ ਹੈ। ਹਾਲਾਂਕਿ ਸੁਣਵਾਈ ਕੱਲ੍ਹ ਵੀ ਹੋਈ ਸੀ, ਜਿਸ ਦੇ ਵਿੱਚ ਦੋਵਾਂ ਧਿਰਾਂ ਦੇ ਵੱਲੋਂ ਆਪੋ ਆਪਣੇ ਪੱਖ ਪੇਸ਼ ਕੀਤੇ ਗਏ, ਦਲੀਲਾਂ ਰੱਖੀਆਂ ਗਈਆਂ, ਪਰ ਬੀਤੇ ਦਿਨ Punjab and Haryana High Court ਦੇ ਵੱਲੋਂ ਫੈਸਲਾ ਸੁਰੱਖਿਅਤ ਰੱਖਿਆ ਗਿਆ ਤੇ ਅੱਜ ਉਮੀਦ ਹੈ ਕਿ ਅੱਜ ਦੀ ਸੁਣਵਾਈ ਦੇ ਵਿੱਚ ਕਿਸੇ ਤਰੀਕੇ ਦਾ ਫੈਸਲਾ ਆ ਸਕਦਾ। ਤਾਂ ਹੁਣ ਦੇਖਣਾ ਹੋਵੇਗਾ ਕਿ ਦੁਕਾਨਦਾਰਾਂ ਦੇ ਹੱਕ ਦੇ ਵਿੱਚ ਫੈਸਲਾ ਆਉਂਦਾ ਕਿ ਜੋ ਢਹਿ ਢੇਰੀ ਹੋਇਆ ਪ੍ਰਸ਼ਾਸਨ ਨੂੰ ਉਸ ਨੂੰ ਲੈ ਕੇ ਕੋਈ ਫਟਕਾਰ ਪਾਈ ਜਾਂਦੀ ਹੈ ਜਾਂ ਫਿਰ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਹੱਕ ਦੇ ਵਿੱਚ ਫੈਸਲਾ ਆਉਂਦਾ ਹੈ।